ਇਨ੍ਹਾਂ ਤਸਵੀਰਾਂ ਦੇ ਵਿੱਚ ਜੋ ਰੋਂਦੀਆਂ, ਕੁਰਲਾਉਂਦੀਆਂ ਹੋਈਆਂ ਔਰਤਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ ਇਹ ਉਸੇ ਹੀ ਨੌਜਵਾਨ ਜੱਜਬੀਰ ਸਿੰਘ ਦੀਆਂ ਭੈਣਾਂ ਅਤੇ ਮਾਂ ਤੇ ਘਰਵਾਲੀ ਐ ਜੋ ਕਿ ਟਰਾਲੀ ਲੈ ਕੇ ਚੰਗਾ ਭਲਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਾ ਰਿਹਾ ਸੀ ਪਰ ਉਸ ਨੂੰ ਕੀ ਪਤਾ ਸੀ ਕਿ ਅੱਜ ਦਾ ਦਿਨ ਉਸ ਦੀ ਜ਼ਿੰਦਗੀ ਦਾ ਆਖਰੀ ਦਿਨ ਹੋਣੇ ਬਿੜੇਗਾ ਇਸ ਦੌਰਾਨ ਹੀ ਜੰਡੇਆਲਾ ਦੇ ਪਿੰਡ ਬਡਾਲਾ ਵਿਖੇ ਉਸ ਨੌਜਵਾਨ ਦਾ ਦੋ ਅਣਪਛਾਤੇ ਮੁੰਡਿਆਂ ਨੇ ਟਾਈਮ ਚੁੱਕਿਆ ਤੇ ਫਿਰ ਉਸਤੇ ਅੰਨੇਵਾ ਗੋਲੀਆਂ ਚਲਾ ਦਿੱਤੀਆਂ ਉਸ ਨੂੰ ਮਿੰਟਾਂ ਸਕਿੰਟਾਂ ਵਿੱਚ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਜੱਜਬੀਰ ਸਿੰਘ ਦੀ ਘਰਵਾਲੀ ਨੇ ਜੋ ਅੱਗੇ ਦੱਸਿਆ ਉਹ ਸੁਣ ਕੇ ਤੁਹਾਡਾ ਵੀ ਦਿਲ ਦਹਿਲਾ ਜਾਵੇਗਾ ਅਮਨਦੀਪ ਕੋ ਦੋ ਕੇ ਤੇ ਕੀ ਹੋਇਆ ਪੂਰਾ ਮਾਮਲਾ ਕੀ ਹੈ ਅਜੀ ਨੰਦਪੁਰ ਸਾਹਿਬ ਜਾਣਦੇ ਹਾਂ ਤੁਮਹਾਂ ਕੋ ਦੋ ਮੁੰਡੇ ਆਏ ਮੋਟਰਸਾਈਕਲ ਤੇ ਹੌਲੀ ਹੌਲੀ ਜੇ ਇੱਕ ਜੱਜ ਕਾ ਹੀਰਾ ਮਗਰ ਗੱਡੀ ਤੇ ਆਉਂਦਿਆ ਹੀਗਾ ਹੀਰਾ ਵੀ ਦੋ ਕੰਦਾ ਅਟਕ ਗਵੰਟੀ ਸਾਹਮਣੇ ਇੰਦਾ ਆ ਤੇ ਉਹਦੀ ਮੰਮੀ ਨਾਲ ਚਿੰਦੀ ਤੇ ਹੀਰਾ ਮਗਰ ਗੱਡੀ ਦੇ ਖੁੱਦ ਦੇ ਵੇਖਿਆ ਆਪਣੀ ਅੱਖੀ ਦੋ ਮੁੰਡੇ ਆਏ ਤੇ ਉਹਨਾਂ ਦੇ ਤਿੰਨ ਗੋਲੀਆਂ ਲੱਗੇ ਆ ਤੋ ਜਬਾਦੀ ਹਸਪੀਟਲ ਲੱਗ ਕੇ ਇਹਨਾਂ ਦੀ ਡੈੱਥ ਹੋ ਗਈ ਜਾਂ ਨਹੀਂ ਹੈ ਇਹ ਕੋਈ ਪੁਰਾਣੀ ਲੜਾਈ ਚ ਸਾਹ ਹਾਂਜੀ ਹੈਗੀ ਸੀ ਲੜਦੇ ਸੀ ਕਿ ਕੁਝ ਪੁਰਾਣਾ ਲੜਾਈ ਝਗੜਾ ਹੈਗਾ ਸੀਗਾ ਉਹਨਾਂ ਦਾ ਮੁੰਡਾ ਮਰਿਆ ਸੀ ਐਕਸੀਡੈਂਟ ਨਾਲ ਉਹਨਾਂ ਦੀ ਬਕਾਇਦਾ ਗੱਡੀ 'ਚ ਰਿਪੋਰਟਿੰਗ ਵੀ ਹੈਗੀ ਆ ਤੇ ਜਿੰਨਾਂ ਨੂੰ ਬੂਰੇ ਚਲੇ ਜੋ ਕਿੰਨੇ ਜਣੇ ਆਏ ਸੀ ਉਹ ਦੋ ਜਾਨੇ ਮੁੰਡੇ ਸੀ ਹਾਂਜੀ ਮੋਟਰਸਾਈਕਲ 'ਤੇ ਸੀ ਤੇ ਜਿਹੜਾ ਹੀਰਾ ਸੀ ਉਹ ਕੱਲਾ ਗੱਡੀ ਦੇ ਮਦਰ ਆਇਆ ਹੈਗਾ ਤਿੰਨ ਗੋਲੀਆਂ ਤਿੰਨੇ ਲੱਗੀਆਂ ਆ ਜਦੋਂ ਗੋਲੀ ਚੱਲੀ ਆ ਤੇ ਹੀਰਾ ਜਿਹੜਾ ਤੁਸੀਂ ਕਹਿ ਰਹੇ ਹੋ ਉਹ ਮਰ ਗਿਆ ਹੁਣ ਕੇ ਉਹ ਗੱਡੀ ਦੇ ਮਦਰ ਆਉਂਦੇ ਆ ਸੀਗਾ ਉਸ ਤੋਂ ਬਾਅਦ ਗਾਣਾ ਇੰਨੀ ਵੇਖਿਆ ਉਸ ਤੋਂ ਬਾਅਦ ਕਿੱਧਰ ਚਲੇ ਗਏ ਆ ਕਿਉਂਕਿ ਟਰਾਲੀ ਸਾਈਡ ਤੇ ਹੋ ਗਈ ਸੀ ਉਹ ਮਸਾਂ ਕੰਟਰੋਲ ਕੀਤੀ ਉਹਨਾਂ ਨੇ ਸਾਈਡ ਵਾਲੇ ਮੁੰਡਿਆ ਹਾਂ ਜਨਗਪੁਰ ਸਾਹਿਬ ਜਾਣਦੇ ਹੀ ਗਏ ਤੇ ਕੀ ਮੰਗ ਕਰਦੇ ਸੀ ਅਜੀ ਉਹਨਾਂ ਨੇ ਪਰਚਾ ਕਰਨਾ ਦੋਨਾਂ ਮਾਂ ਪੁੱਤਾਂ ਤੇ ਉਹਨਾਂ ਦੇ ਹੱਥ ਤੇ ਪੂਰਾ ਹੀਰਾ ਬਿਲਕੁਲ ਹੀ ਦੇਣੇ ਨੇ ਮਰਵਾਇਆ ਹੈ ਉਹਨੂੰ ਉਹ ਮੂੰਹ ਮੂੰਹ ਆਉਂਦੇ ਹੁੰਦੇ ਸੀ ਅਜੀ ਇਹਨੂੰ ਮਾਰਨਾ ਹੈ ਮਦਰ ਲੱਗੇ ਉਹਨਾਂ ਨੂੰ ਪਤਾ ਸੀ ਅਹੀ ਨਾਨਪੁਰ ਸਾਹਿਬ ਜਾਣਾ ਆ ਤੇ ਉਸ ਗਰਾਹ ਦਾ ਉਹਨਾਂ ਨੂੰ ਪਤਾ ਹੀ ਤੇ ਸਵੇਰੇ ਉਹਨਾਂ ਨੇ ਆ ਕੰਮ ਕੀਤਾ ਆ ਤੇ ਪਲੀਜ਼ ਉਹਨਾਂ ਨੂੰ ਸਾਹਿਬ ਚਾਹੀਦਾ ਉਹਨਾਂ ਦੇ ਪਰਚਾੜਾ ਚਾਹੀਦਾ ਦੋਵੇਂ ਮਾਂ ਪੁੱਤਾਂ ਦੇ ਗੈਂਗਸਟਰ ਨਾਲ ਸੰਬੰਧ ਹੈ ਉਹਨਾਂ ਦਾ ਚੈਨ ਹੋ ਨਹੀਂ ਸਕਦਾ ਆ ਇਹ ਤਾਂ ਕੋਈ ਕਾਰਵਾਈ ਕਰੋਗੇ ਤੇ ਫੇਰ ਹੀ ਪਤਾ ਲੱਗਣਾ ਆ ਉਹਨਾਂ ਨੂੰ ਨਜਾਇਜ਼ ਮਾਰਿਆ ਗਿਆ ਆ ਉਹਨਾਂ ਨੇ ਤਾਂ ਕੋਈ ਚੀਜ਼ ਕੋਈ ਹੱਥ ਨਹੀਂ ਸੀ ਖੇਤੀਬਾੜੀ ਦਾ ਕੰਮ ਕਰਦੇ ਹਾਂਜੀ ਖੇਤੀਬਾੜੀ ਦਾ ਵਾਈ ਗੀ ਪਿੰਡ ਜੀ ਮਧਿੰਦਰ ਸਿੰਘ ਪਿੰਡ ਦਾ ਹੋਗੇ ਜੀ ਕੀ ਗੱਲ ਹੋਈ ਹੈ ਜੀ ਏ ਜੀ ਜੋ ਘਰੋਂ ਨਿਕਲੇ ਆ ਹੀਰਾ ਮਗਰ ਗੱਡੀ ਲਾ ਕੇ ਸਾਹਾ ਹੀਰਾ ਨੂਰ ਮਗਰੇ ਲੱਗਿਆ ਦੋ ਬੰਦੇ ਨਾ ਤਰਨ ਧਾਰ ਨੂੰ ਲੈ ਪਤਾ ਨਹੀਂ ਤਰਨ ਧਾਰ ਦੇ ਕਿੱਥੋਂ ਦੇ ਆ ਜਿਨ੍ਹਾਂ ਗੋਲੀਆਂ ਮਾਰੀਆਂ ਇਹਨੇ ਪੂਰੀ ਸੂਰ ਰੱਖੀ ਆ ਵੀ ਕਿਦੋਂ ਇਹਨਾਂ ਨਿਕਲਣਾ ਤੇ ਕਿਦੋਂ ਜਾਣਾ ਕਿਦੋਂ ਆਉਣਾ ਕਿਨੇ ਸੂਰ ਰੱਖੀ ਆ ਜੀ ਹੀਰੇ ਨੇ ਤੇ ਕਿਹਦੇ ਗੋਲੀ ਵੱਜੀ ਜੀ ਗੱਜਵੀਰ ਤੁਸੀਂ ਕੀ ਲੱਗਦੇ ਦੋ ਸਾਡੇ ਮੈਂ ਮੇਰਾ ਮੁੰਡਾ ਜੀ ਕਿੰਨੀ ਉਮਰ ਹੋਵੇਗੀ ਇਹਦੀ 40 ਸਾਲ ਉਮਰ ਜੀ ਤੇ ਲੈ ਜੀ ਵਿਆਹ ਜੀ ਦੋ ਬੱਚੇ ਆ ਜੀ ਕੋਈ ਪਰਾਣੀ ਰੰਗੇ ਚ ਲੱਗੇ ਕੋਈ ਸਾਡੀ ਇਹਨਾਂ ਦਾ ਮੁੰਡਾ ਜੀ ਇਸ ਤਰ੍ਹਾਂ ਐਕਸੀਡੈਂਟ ਹੋ ਕੇ ਮਰਿਆ ਤੇ ਉਹਦੇ ਉਹਦੀ ਖੋਰ ਰੱਖੀ ਹੁੰਦੇ ਬੜੇ ਚੜੀ ਖੋਰ ਪੁਰਾਣੀ ਰੱਖੀ ਹੁੰਦੇ ਉਹਨਾਂ ਦੇ ਤੈਨੂੰ ਛੱਡਣਾ ਨਹੀਂ ਅਸੀਂ ਤੇ ਇਹਨਾਂ ਕੰਮ ਕਰਤਾ ਤਾਂ ਕਿੰਨੀਆਂ ਗੋਲੀਆਂ ਲੱਗੀਆਂ ਚਾਰ ਗੋਲੀਆਂ ਲੱਗੀਆਂ ਚਾਰ ਗੋਲੀਆਂ ਲੱਗੀਆਂ ਜੀ ਕੁਛ ਪੰਦੀ ਮੱਕੇ ਨਹੀਂ ਉੱਠ ਗਈ ਜੀ ਈਮਾਨ ਕਰ ਦਿਓ ਤੁਸੀਂ ਮੰਗ ਕਰਦੇ ਪੂਰੀ ਪਰਚਾ ਠੋਕ ਕੇ ਹੋਏ ਨਾ ਇਹਦਾ ਇੱਕ ਬਾਹਰ ਇਹਦਾ ਟੀਲਾ ਦਾ ਪੱਕਾ ਕਿਲਾ ਦਾ ਥੋੜਾ ਥੂ ਦੋ ਦੋ ਗਾਇਕ ਸਟਾਰ ਬਣਿਆ ਇਹ ਸਾਰੇ ਗਾਇਕ ਤਾਰਾਂ ਦਾ ਚਹਾ ਬਣਿਆ ਜੀ ਐਕਸਰ ਨਾਲ ਸੰਬੰਧ ਰੱਖਦੇ ਹਾਂਜੀ ਪੂਰਾ ਜੀ ਗਾਇਕ ਤਾਰਾਂ ਨਾਲ ਸੰਬੰਧ ਰੱਖਦੇ ਜੀ ਲੜਕੀ ਦੇਖਦੇ ਦੇਖੋਗੇ ਉਧਰ ਜਦੋਂ ਇਸ ਮਾਮਲੇ ਬਾਬਤ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਜਿਮੀਨੀ ਟੋਟੇ ਨੂੰ ਲੈ ਕੇ ਨੌਜਵਾਨ ਨੂੰ ਮਾਰਿਆ ਗਿਆ ਮੇਰੇ ਵੀਰੇ ਟੀਐਸ ਨੂੰ ਮੁਕਤ ਰਹੇ ਹੋ ਮੇਰੇ ਵੀਰੇ ਇਹਨਾਂ ਦਾ ਇਹ ਜੱਜ ਵੀ ਕੋਈ ਜਿਆਦਾ ਨਾ ਕਰੋ ਜੱਜਵੀਰ ਸਿੰਘ ਆ ਇਹ ਪਿੰਡ ਦੋਕੇ ਠਾਣਾ ਕਰੇਂਡਾ ਇਹਨਾਂ ਦੀ ਆਪਸ ਚ ਪਿੰਡ ਦੀ ਕੋਈ ਟਸਰਵਾਜੀ ਆ ਆਪਸ ਚ ਜ਼ਮੀਨ ਤੇ ਝਗੜਾ ਚੱਲਦਾ ਆ ਇਹ ਅੱਜ ਜਾ ਰਹੇ ਸੀਗੇ ਮਾ ਸਾਡੇ ਕੰਟਰਾਲੀ ਦੇ ਦੇਖੋ ਇਹ ਟਰੈਕਟਰ ਤੇ ਇਹਦੇ ਪਿੱਛੋਂ ਗੋਲੀਆਂ ਮਾਰੀਆਂ ਬਾਕੀ ਅਬ ਤਪੀਸ਼ ਕਰ ਰਹੇ ਆ ਦਰਾਨੇ ਵੀਡੀਓ ਸਾਹਮਣੇ ਲੱਗੀਆਂ ਗੋਲੀਆਂ ਲੱਗੀਆਂ ਕਿੱਥੇ ਖੜੀ ਜਗ੍ਹਾ ਤੇ ਆਪਣਾ ਬੰਡਾਲੇ ਪਿੰਡ ਦੇ ਕੋਲ ਕਿੰਨੀਆਂ ਗੋਲੀਆਂ ਵੱਜੀਆਂ ਚਾਰ ਗੋਲੀਆਂ ਲੱਗੀਆਂ ਉਮਰ ਉਮਰ ਕਿੰਨੀ ਮੁੰਡੇ ਦੀ ਸਾਲ ਦੇ ਕਿ ਪੁਲਿਸ ਵਾਲਾ ਨੇ ਕੀ ਕਾਰਵਾਈ ਕੀਤੀ ਬਸ ਜਲਦੀ ਯਾਰ ਅਸੀਂ ਮੁਕਤਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ ਜੋ ਵੀ ਇਫੈਕਟ ਆਉਣਗੇ ਤੁਹਾਨੂੰ ਦੱਸੇਗਾ ਮੁੰਡੇ ਦੀ ਹਾਲਾਤ ਕਿਦਾਂ ਦੇ ਆ ਦੇਖ ਰਹੇ ਹਾਂ ਅਸੀਂ ਸਾਲਾ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਹਕੀਕੀ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ